ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੁਰਦੁਆਰਾ ਅੜੀਸਰ ਸਾਹਿਬ ਦੀ ਯਾਤਰਾ ਕਰਾਂਗੇ। ਮੈਂ ਅੱਜ ਇਕੱਲਾ ਹੀ ਆ ਤੇ ਹਰਜੋਤ ਕੋਈ ਕੰਮ ਪੈ ਗਿਆ, ਉਹ ਕਹਿੰਦਾ ਤੂੰ ਜਾਇਆ, ਕਹਿੰਦਾ ਅਗਲੀ ਵਾਰ ਆਪਾਂ ਇਕੱਠੇ ਹੋ ਜਾਵਾਂਗੇ, ਦੁਬਾਰੇ ਯਾਤਰਾ ਸਟਾਰਟ ਕਰਾਂਗੇ। ਤੇ ਕੱਲ੍ਹ ਵਾਲੀ ਯਾਤਰਾ ਵੀ ਬਹੁਤ ਵਧੀਆ ਰਹੀ ਆਪਣੀ, ਤੇ ਅੱਜ ਬਾਕੀ ਮੌਸਮ ਵੀ ਵਧੀਆ, ਅੱਜ ਬਾਕੀ ਯਾਤਰਾ ਵਧੀਆ ਕਰਾਂਗੇ ਤੇ ਚੜ੍ਹਦੀ ਕਲਾ 'ਚ ਰੱਖੇ ਰੱਬ ਪਰਮਾਤਮਾ। ਤੇ ਆਪਾਂ ਰਾਮਪੁਰਾ ਫੂਲ ਟੱਪ ਕੇ ਇੱਥੇ ਢਾਬੇ 'ਤੇ ਖੜ੍ਹ ਗਏ, ਚਾਹ ਪੀਣ ਲੱਗ ਗਏ ਸੀ, ਤੇ ਚਾਹ ਪੀ ਕੇ ਆਪਾਂ ਯਾਤਰਾ ਦੁਬਾਰਾ ਸਟਾਰਟ ਕਰਦੇ ਹਾਂ। ਤੇ ਆਹ ਸਾਈਕਲ ਬਣਾਈ ਚੱਕ ਪਰਮਾਤਮਾ ਨੇ ਜਿੰਨੀ ਆਪਾਂ ਹੁਣ ਯਾਤਰਾ ਕਰੀਆਂ, ਜਿਵੇਂ ਕਿ ਤਲਵੰਡੀ ਸਾਹਿਬ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਤੇ ਜਾਂ ਇੱਧਰ ਲਵੇਰੀਸਰ ਸਾਹਿਬ ਭੁੱਚੋ, ਤੇ ਜਿੱਦੇ ਮੌਸਮ ਠੰਡਾ ਹੀ ਰਹਿੰਦਾ। ਹੁਣ ਆਪ ਜੇ ਆਪਾਂ ਅੜੀਸਰ ਸਾਹਿਬ ਦੀ ਯਾਤਰਾ ਕਰਿਆ ਤੇ ਮੌਸਮ ਤਾਂ ਠੰਡਾ ਹੀ ਠੰਡਾ, ਤੇ ਐਂ ਚੜ੍ਹਦੀ ਕਲਾ ਨਾਲ ਆਪਾਂ ਵਧੀਆ ਯਾਤਰਾ ਕਰਾਂਗੇ। ਬਾਕੀ ਲੋ ਬਾਈ ਜੀ, ਆਪਾਂ ਤਪੇ ਟੱਪ ਗਏ ਆ ਤੇ ਲਗਭਗ ਡੇਢ ਘੰਟੇ ਦੇ ਟੱਪੇ ਆ ਬਈ ਤਪੇ, ਕਿਉਂਕਿ ਆ ਸੜਕ ਸੀਮੈਂਟ ਵਾਲੀ ਆ, ਇਹਤੇ ਜ਼ੋਰ ਥੋੜਾ ਜ਼ਿਆਦਾ ਬਦਲ ਵੱਧ ਲੱਗਦਾ। ਜਿਹੜੀ ਲੋਕਾਂ ਵਾਲੀ ਸੜਕ ਆ ਉਹਤੇ ਜ਼ੋਰ ਘੱਟ ਲੱਗਦਾ, ਤੇ ਇਸ ਕਰਕੇ ਆਪਾਂ ਡੇਢ ਘੰਟਾ ਲੱਗ ਗਿਆ ਆਪਣਾ ਨੂੰ ਪੰਦਰਾਂ ਕਿਲੋਮੀਟਰ ਟੱਪਣ ਤੇ। ਕੱਲ ਆਪਾਂ ਭੁੱਚੋ ਗਏ ਸੀ, ਜਦੋਂ ਲੋਕਾਂ ਵਾਲੀ ਸੜਕ ਤੇ ਗਏ ਸੀ, ਸਹੀ ਸਾਈਕਲ ਘੰਟੇ 'ਚ ਲਾਤਾ ਸੀ ਆਪਾਂ, ਘੰਟੇ ਤੋਂ ਪਹਿਲਾਂ ਹੀ ਲੱਗ ਗਿਆ ਸੀ ਦਸ ਪੰਦਰਾਂ ਮਿੰਟ। ਤੇ ਇੱਧਰ ਆਪਣਾ ਨੂੰ ਤਪੇ ਟੱਪਣ ਦੀ ਡੇਢ ਘੰਟਾ ਲੱਗ ਗਿਆ। ਇਹ ਜਿਵੇਂ ਸੀਮੈਂਟ ਵਾਲੀ ਸੜਕ ਆ, ਜ਼ੋਰ ਥੋੜਾ ਜਿਹਾ ਵੱਧ ਲੱਗਦਾ। ਬਾਕੀ ਮੌਸਮ ਬਹੁਤ ਵਧੀਆ ਅੱਜ, ਬਸ ਰੱਬ ਪ੍ਰਮਾਤਮਾ ਮੀਂਹ ਦਾ ਹਜੇ ਕਰੀ ਨਾ, ਪਹੁੰਚ ਜਾਂਦੇ ਫੇਰ ਭਾਵੇਂ ਪਾ ਦੇ। ਤੇ ਚੜ੍ਹਦੀ ਕਲਾ ਜੀ। ਤੇ ਆਪਾਂ ਹੁਣ ਜਾਈ ਜਾਂਦੇ ਆ। ਬਸ ਜਿੰਨੀ ਵਾਟ ਹੁਣ ਮੈਨੂੰ ਲੱਗਦਾ ਪੰਦਰਾਂ ਕਿਲੋਮੀਟਰ ਹੋਰ ਆ, ਪੰਦਰਾਂ ਕਿਲੋਮੀਟਰ ਆਪਾਂ ਆ ਗਏ ਤੇ ਪੰਦਰਾਂ ਹੋਰ ਆ, ਤੇ ਅੱਧ ਵਾਟ ਰਹਿ ਗਈ ਜੀ। ਤੇ ਲੋ ਜੀ, ਆਪਾਂ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਪਹੁੰਚਣ ਵਾਲੇ ਹਾਂ ਜੀ, ਤੇ ਦੋ ਕਿਲੋਮੀਟਰ ਗੁਰਦੁਆਰਾ ਸਾਹਿਬ ਰਹਿ ਗਿਆ। ਤੇ ਬਾਕੀ ਆਪਾਂ ਲਗਭਗ ਢਾਈ ਘੰਟਿਆਂ 'ਚ ਪਹੁੰਚ ਗਏ ਜੀ। ਅਠਾਈ ਕਿਲੋਮੀਟਰ ਆਪਣੇ ਰਾਮਪੁਰੇ ਤੋਂ ਅਠਾਈ ਕਿਲੋਮੀਟਰ ਗੁਰਦੁਆਰਾ ਸਾਹਿਬ ਪੈਂਦਾ, ਤੇ ਆਪਾਂ ਲਗਭਗ ਢਾਈ ਘੰਟਿਆਂ 'ਚ ਪਹੁੰਚ ਗਏ। ਇਹ ਸੜਕ 'ਤੇ ਥੋੜਾ ਜ਼ੋਰ ਲੱਗਦਾ, ਜਿਵੇਂ ਆਹ ਲੋਕਾਂ ਵਾਲੀ ਸੜਕ ਆ, ਇਹ 'ਤੇ ਜ਼ੋਰ ਥੋੜਾ ਘੱਟ ਲੱਗਦਾ ਜੀ। ਬਾਕੀ ਸਾਈਕਲ ਵੀ ਇਹ 'ਤੇ ਵੱਧ ਭੱਜਦਾ। ਤੇ ਦੇਖੋ ਜੀ, ਲੋ ਜੀ, ਸੰਗਤ ਬਹੁਤ ਹੁੰਦੀ ਹੈ ਜੀ ਆਹ ਗੁਰਦੁਆਰੇ ਸਾਹਿਬ। ਤੇ ਆਪਾਂ ਪਹੁੰਚ ਗਏ ਹਾਂ, ਬਸ ਲਗਭਗ ਇੱਕ ਕਿਲੋਮੀਟਰ ਬਾਕੀ, ਤੇ ਬਾਕੀ ਤੁਹਾਨੂੰ ਦਿਖਾਉਣੇ ਆ ਜੀ ਜਾ ਕੇ। ਤੇ ਆਪਣਾ ਸਾਈਕਲ ਤਿਆਰ ਆ ਜੀ, ਆਪਣਾ ਕਰੋ ਜੀ ਚੈੱਕ ਵਿਊ।
ਅੱਜ ਆਪਾਂ ਬਾਈ ਕੋਲ ਅੜੀਸਰ ਸਾਹਿਬ ਸਾਈਕਲ ਦੀ ਪਾਰਕਿੰਗ ਲਾਈ ਸੀ। ਤੇ ਹੋਰ ਬਾਈ ਠੀਕ ਹੋ?
ਹਾਂਜੀ।
ਤੇ ਆਪਣਾ ਆਪਣਾ ਚੈਨਲ ਦਾ ਨਾਮ ਲਿਖ ਲਿਆ, ਕਹਿੰਦਾ ਮੈਂ ਘਰੇ ਆ ਕੇ ਫੋਨ ਤੇ ਸਬਸਕ੍ਰਾਈਬ ਕਰ ਦੂੰਗਾ। ਧੰਨਵਾਦ ਬਈ ਤੇਰਾ ਬਹੁਤ ਬਹੁਤ, ਤੇਰਾ ਸਾਈਕਲ ਦਾ ਵੀ ਬਾਈ ਤੂੰ ਰਾਖੀ ਰੱਖੀ, ਤੇ ਸਾਈਕਲ ਦਾ ਵੀ ਬਹੁਤ ਬਹੁਤ ਧੰਨਵਾਦ ਬਾਈ। ਚੱਲ ਠੀਕ ਹੈ ਭਰਾ, ਓਕੇ ਬਾਈ। ਤੇਰਾ ਕੀ ਨਾਮ ਆ ਬਾਈ?
ਮੇਰੇ ਹੀ ਪਰਮਪਾਲ ਸਿੰਘ।
ਤੁਹਾਡਾ ਬਾਈ?
ਮੇਰਾ ਲੱਕੀ ਬਾਈ।
ਕਿਹੜਾ ਪਿੰਡ ਆ ਬਾਈ?
ਹੰਡਿਆਇਆ ਬਈ।
ਹੰਡਿਆਇਆ। ਤੁਹਾਡਾ ਵੀ? ਠੀਕ ਆ, ਇਕੱਠੇ ਪੜ੍ਹਦੇ ਹੋ?
ਹਾਂਜੀ ਹਾਂਜੀ।
ਚੱਲ ਵਧੀਆ ਬਾਈ। ਕਿਹੜੀ ਕਲਾਸ ਚ ਬਾਈ?
ਨੌਵੀਂ ਚ, ਦਸਵੀਂ ਜੀ।
ਠੀਕ ਹੈ, ਅੱਛਾ ਨੌਵੀਂ ਦਸਵੀਂ, ਠੀਕ ਹੈ ਜੀ। ਅੱਜ ਬਾਬੇ ਦੀ ਮਿਹਰ ਨਾਲ ਅੜੀਸਰ ਸਾਹਿਬ ਦੀ ਯਾਤਰਾ ਵੀ ਪੂਰੀ ਕਰ ਲਈ ਆਪਾਂ, ਤੇ ਹੁਣ ਆਪਾਂ ਵਾਪਸੀ ਨੂੰ ਚੱਲੇ ਆ ਪਿੰਡ। ਤੇ ਬਾਕੀ ਹੁਣ ਆਪਾਂ ਲਗਭਗ ਤਿੰਨ ਕੁ ਘੰਟੇ ਲੱਗ ਗਏ ਨੇ, ਕਿਉਂਕਿ ਹਵਾ ਹੁਣ ਮੂਹਰਲੀ ਹੋ ਗਈ ਤੇ ਜਾਂਦੇ ਹੋਏ ਪਿਛਲੀ ਹਵਾ ਸੀ। ਤੇ ਬਾਕੀ ਹੁਣ ਰੱਬ ਦੀ ਚੜ੍ਹਦੀ ਕਲਾ ਨਾਲ ਤੇ ਪਿੰਡ ਚੱਲੇ ਵਾਪਸ, ਤੇ ਮਿਲਦੇ ਆ। ਸੰਗਤ ਬਹੁਤ ਆਉਂਦੀ ਆ ਜੀ ਅੜੀਸਰ ਸਾਹਿਬ ਗੁਰਦੁਆਰੇ, ਤੇ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ। ਬਾਕੀ ਹੁਣ ਆਪਣੀਆਂ ਨੇੜੇ ਨੇੜੇ ਯਾਤਰਾ ਪੂਰੀਆਂ ਹੋਈਆਂ ਜੀ, ਤੇ ਬਾਕੀ ਹੁਣ ਦੂਰ ਦੀ ਯਾਤਰਾ ਕਰਾਂਗੇ ਹੁਣ ਆਪਾਂ। ਮੌਸਮ ਬਹੁਤ ਵਧੀਆ ਜੀ ਅੱਜ, ਮੌਸਮ ਨੇ ਵੀ ਮੌਸਮ ਨੇ ਵੀ ਬੜਾ ਸਾਥ ਦਿੱਤਾ। ਤੇ ਬਾਕੀ ਆਪਾਂ ਅੱਜ ਬਹੁਤ ਚੜ੍ਹਦੀ ਕਲਾ ਨਾਲ ਆਏ ਆ ਸਾਈਕਲ ਤੇ, ਤੇ ਸਾਈਕਲ ਵੀ ਬਹੁਤ ਦਵੱਲਿਆ ਆਪਾਂ ਢਾਈ ਘੰਟੇ 'ਚ ਲਗਭਗ ਲਾਤਾ ਸੀ। ਤੇ ਹੁਣ ਮੈਨੂੰ ਲੱਗਦਾ ਵਾਪਸੀ ਤੇ ਤਿੰਨ ਸਾਢੇ ਤਿੰਨ ਘੰਟੇ ਲੱਗ ਜਾਂਦੇ ਆ, ਕਿਉਂਕਿ ਇੱਕ ਮੂਹਰਲੀ ਹਵਾ ਵੀ ਹੋ ਗਈ ਤੇ ਇੱਕ ਥੋੜ੍ਹਾ ਜਿਹਾ ਜ਼ੋਰ ਲੱਗਦਾ ਆਉਂਦੇ ਹੋਏ, ਤੇ ਜਾਂਦੇ ਹੋਏ ਤਾਂ ਬੰਦਾ ਹੌਸਲੇ ਨਾਲ ਜਾਂਦਾ। ਤੇ ਚੈੱਕ ਕਰੋ ਗੁਰਦੁਆਰਾ ਸ੍ਰੀ ਸੋਹੀਆਣਾ ਸਾਹਿਬ ਦੇ ਅੱਜ ਆਪਾਂ ਦਰਸ਼ਨ ਕਰ ਲਏ ਜੀ। ਤੇ ਇਹ ਰੋਡ ਤੋਂ ਬਸ ਥੋੜ੍ਹਾ ਸਾਈਡ ਤੇ ਆ, ਤੇ ਮੈਂ ਕਿਹਾ ਇੱਧਰ ਵੀ ਜਾਈਏ, ਦਰਸ਼ਨ ਕਰਾਈਏ। ਤੇ ਉਹ ਦੇਖੋ ਬਾਬਾ ਜੀ ਗੁੱਟਦੇ ਹੋਏ ਖੱਬਲ, ਤੇ ਬਹੁਤ ਵਧੀਆ ਆਨੰਦ ਆਇਆ ਇੱਥੇ, ਸਕੂਨ ਮਿਲਿਆ ਇੱਥੇ ਆ ਕੇ। ਤੇ ਹੁਣ ਆਪਾਂ ਜੀ ਚੱਲਦੇ ਹਾਂ ਪਿੰਡ ਨੂੰ ਵਾਪਸੀ, ਤੇ ਮੈਨੂੰ ਲੱਗਦਾ ਸਾਢੇ ਗਿਆਰਾਂ ਵਜੇ ਹੋ ਗਿਆ ਟਾਈਮ। ਚਲੋ ਲੋ ਬਾਈ ਜੀ, ਆਪਾਂ ਤਪੇ ਪਹੁੰਚ ਗਏ ਤੇ ਲਗਭਗ ਅੱਧਾ ਘੰਟਾ ਲੱਗਿਆ ਆਪਾਂ ਨੂੰ ਤਪੇ ਪਹੁੰਚਣ ਤੇ। ਤੇ ਹੁਣ ਸੋਹੀਆਣਾ ਗੁਰਦੁਆਰਾ ਸਾਹਿਬ ਤੋਂ ਹੁਣ ਆਪਾਂ ਸਿੱਧੇ ਤਪੇ ਹੀ ਰੁਕੇ ਆ ਤੇ ਹੁਣ ਇੱਥੇ ਹੁਣ ਪਾਣੀ ਪੀ ਕੇ ਸਿੱਧਾ ਪਿੰਡ ਹੀ ਰੁਕਾਂਗੇ। ਬਾਕੀ ਜ਼ੋਰ ਤਾਂ ਲੱਗਦਾ ਹੀ ਆ, ਗਰਮੀ ਵੀ ਹੋ ਗਈ ਤੇ ਬਾਕੀ ਧੁੱਪ ਨਿਕਲ ਆਈ, ਸਵੇਰੇ ਤਾਂ ਬੱਦਲਵਾਈ ਸੀ। ਤੇ
ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰੇ ਪੰਜਾਬ ਤੋਂ, ਸੁੱਖ ਦਾ ਸੁਨੇਹਾ ਆਵੇ ਚੜ੍ਹਦੇ ਪੰਜਾਬ ਤੋਂ, ਸੁੱਖ ਦਾ ਸੁਨੇਹਾ ਆਵੇ ਲਹਿੰਦੇ ਪੰਜਾਬ ਤੋਂ, ਰੰਗਲੇ ਪੰਜਾਬ ਤੋਂ, ਰੰਗਲੇ ਪੰਜਾਬ ਤੋਂ, ਸੋਹਣੇ ਪੰਜਾਬ ਤੋਂ।
ਲੋ ਬਾਈ ਜੀ, ਆਪਾਂ ਪਿੰਡ ਪਹੁੰਚ ਗਏ ਆ ਤੇ ਟਾਈਮ ਹੋ ਗਿਆ ਸਹੀ ਇੱਕ ਵੱਜ ਗਿਆ ਤੇ ਘਰੋਂ ਆਪਾਂ ਸਹੀ ਸੱਤ ਵਜੇ ਤੁਰੇ ਸੀ ਤੇ ਮੰਨ ਕੇ ਚਲੋ ਜੀ ਤਿੰਨ ਘੰਟੇ ਲੱਗ ਗਏ ਬਈ ਆਉਂਦੇ ਆਉਂਦੇ ਹੋਏ। ਬਾਕੀ ਗਰਮੀ ਹੋ ਗਈ ਤੇ ਮੰਨ ਕੇ ਧੁੱਪ ਵੀ ਨਿਕਲੇ ਸੀ ਰਾਹ 'ਚ ਤਾਂ ਤਪੇ ਕੋਲ ਉੱਥੇ ਜ਼ੋਰ ਵੱਧ ਲੱਗਦਾ ਸੀ ਤੇ ਬਾਕੀ ਆਉਂਦੇ ਹੋਏ ਤਾਂ ਸਰੀਰ ਵੀ ਥੋੜ੍ਹਾ ਥੱਕ ਜਾਂਦਾ, ਉਹਦੇ ਕਰਕੇ ਥੋੜ੍ਹਾ ਜ਼ੋਰ ਲੱਗਦਾ। ਬਾਕੀ ਇਹ ਸੜਕ ਸੀਮੈਂਟ ਕਰਕੇ ਆ, ਉਹਦੇ ਕਰਕੇ ਤਾਂ ਬਾਹਲਾ ਜ਼ੋਰ ਲੱਗਿਆ ਅੱਜ। ਤੇ ਬਾਕੀ ਪਰਮਾਤਮਾ ਨੇ ਆਪਣੀ ਯਾਤਰਾ ਪੂਰੀ ਸਫਲ ਰੱਖੀ ਅੱਜ। ਤੇ ਮੈਨੂੰ ਤਾਂ ਐਂ ਸੀ ਤੜਕੇ ਰਾਹ 'ਚ ਮੀਂਹ ਨਾ ਆ ਜੇ, ਤਾਂ ਫਿਰ ਵੀ ਆਪਣੀ ਯਾਤਰਾ ਬਹੁਤ ਵਧੀਆ ਨਿਕਲੀ, ਬਹੁਤ ਵਧੀਆ ਪੂਰੀ ਹੋਈ ਤੇ ਪਰਮਾਤਮਾ ਚੜ੍ਹਦੀ ਕਲਾ ਰੱਖੇ। ਤੇ ਹੁਣ ਆਪਾਂ ਬਸ ਘਰੇ ਪਹੁੰਚ ਗਏ, ਪਿੰਡ ਪਹੁ- ਪਿੰਡ ਪਹੁੰਚ ਗਏ ਬਈ ਤੇ ਘਰੇ ਬਸ ਪਹੁੰਚਣ ਵਾਲੇ ਆ। ਤੇ ਬਾਕੀ ਬਈ ਆਪਣਾ ਨੂੰ ਬੋਲਣਾ ਤਾਂ ਬਾਹਲਾ ਆਉਂਦਾ ਨਹੀਂ ਤੇ ਬਾਬੇ ਦੀ ਮਿਹਰ ਨਾਲ ਆਪਾਂ ਹੌਲੀ ਹੌਲੀ ਸਿੱਖ ਜਾਂਗੇ ਬੋਲਣਾ। ਤੇ ਕੋਈ ਗਲਤੀ ਮਲਤੀ ਹੋਈ ਮਾਫ ਕਰਿਓ ਤੇ ਬਾਕੀ ਕੋਈ ਗੱਲ ਨਹੀਂ। ਤੁਹਾਨੂੰ ਯਾਤਰਾ ਆਪਾਂ ਅੱਗੇ ਦੇਖਦੇ ਹਾਂ ਕਿਹੜੇ ਗੁਰਦੁਆਰੇ ਸਾਹਿਬ ਜਾਣਾ। ਤੇ ਆ ਦੇਖੋ ਪਿੰਡ ਪਹੁੰਚ ਗਏ। ਚੱਲ ਠੀਕ ਆ ਜੀ।